ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਟੈਸਟ ਨੰਬਰ ਸਤਾਸੀ, ਪਿਛਲੇ ਸਾਲਾਂ ਦੇ ਜਿਹੜੇ ਪੇਪਰ ਆਏ ਹੋਏ ਬੇਟਾ, ਉਹ ਪੇਪਰਾਂ 'ਚ ਸਵਾਲ ਆਏ ਆ, ਉਹ ਹੱਲ ਕਰਦੇ ਪਏ ਸਰਲ ਕਰੋ ਦੇ। ਤਾਂ ਆ ਦੇਖੋ, ਪਹਿਲਾ ਚੌਦਾਂ ਨੰਬਰ ਸਵਾਲ ਤੇ ਪਹੁੰਚ ਗਏ ਬੇਟਾ। ਤਾਂ ਬੇਟਾ ਆਪਾਂ ਸਟੈਪ ਬਾਏ ਸਟੈਪ ਆ, ਪਹਿਲਾਂ ਆਪਾਂ ਛੋਟੀ ਬ੍ਰੈਕਟ, ਠੀਕ ਆ, ਬੋਡਮਾਸ ਰੂਲ ਦੇ ਅਕੋਰਡਿੰਗਲੀ ਇਹ ਬਣ ਗਿਆ ਚੌਵੀ ਜਮਾ ਛੇ ਮਾਈਨਸ ਕਰਲੀ ਬ੍ਰੈਕਟ ਸ਼ੁਰੂ ਪੰਜ ਮਾਈਨਸ ਦੋ। ਆਹ ਬ੍ਰੈਕਟ ਆਪਾਂ ਖਤਮ ਕਰ ਲੈਂਦੇ ਆ। ਚਾਰ ਮਾਈਨਸ ਤਿੰਨ ਇੱਕ ਹੁੰਦੇ ਆ ਬੇਟਾ, ਦੋ ਗੁਣਾ ਇੱਕ। ਤਾਂ ਕਰ ਛੋਟੀ ਬ੍ਰੈਕਟ ਖਤਮ ਹੋ ਗਈ, ਕਰਲੀ ਬ੍ਰੈਕਟ ਬੰਦ, ਵੱਡੀ ਬ੍ਰੈਕਟ ਬੰਦ। ਅੱਗੇ ਬੇਟਾ ਪਹਿਲਾਂ ਗੁਣਾ ਕਰਾਂਗੇ ਤਾਂ ਦੋ ਏਕਮ ਦੋ, ਪੰਜ ਮਾਈਨਸ ਦੋ ਤਿੰਨ ਰਹਿ ਗਏ। ਹੁਣ ਆ ਵੀ ਬ੍ਰੈਕਟ ਖਤਮ ਕਰ ਦਾਂਗੇ, ਚੌਵੀ ਜਮਾ ਛੇ ਮਾਈਨਸ ਪੰਜ ਮਾਈਨਸ ਦੋ ਤਿੰਨ ਰਹਿ ਗਏ ਬੇਟਾ, ਤਾਂ ਕਰਲੀ ਬ੍ਰੈਕਟ ਖਤਮ ਹੋ ਗਈ, ਠੀਕ ਹੈ ਬੇਟਾ। ਨੈਕਸਟ ਬੇਟਾ ਛੇ ਮਾਈਨਸ ਤਿੰਨ ਕਿੰਨੇ? ਤਿੰਨ ਆ ਗਏ। ਚੌਵੀ ਜਮਾ ਤਿੰਨ ਬਰਾਬਰ ਸਤਾਈ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ। ਡੀ ਵਨ ਦੇ ਵਿੱਚ ਸਤਾਈ ਆਨਸਰ ਦਿੰਦਾ ਪਿਆ, ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਦਰਾਂ। ਸਵਾਲ ਨੰਬਰ ਬੇਟਾ ਇਹਦੇ ਵਿੱਚ ਪਹਿਲਾਂ ਛੋਟੀ ਬ੍ਰੈਕਟ ਨੂੰ ਹੱਲ ਕਰਦੇ ਹਾਂ। ਛੋਟੀ ਬ੍ਰੈਕਟ ਨੂੰ ਬੇਟਾ ਆਪਾਂ ਸਟੈਪ ਘਟਾਉਂਦੇ ਆ ਇਹਦੇ, ਠੀਕ ਹੈ। ਦੋ ਪੰਜ, ਪਹਿਲਾਂ ਆਹ ਬਾਰ ਬ੍ਰੈਕਟ ਹਟਾਵਾਂਗੇ, ਦੋ ਪੰਜ ਦਸ, ਤੇਰਾਂ ਮਾਈਨਸ ਦਸ ਤਿੰਨ ਰਹਿ ਗਏ ਪੁੱਤ, ਠੀਕ ਹੈ। ਤਾਂ ਆਪਾਂ ਛੋਟੀ ਬ੍ਰੈਕਟ ਨੂੰ ਇੱਥੇ ਹੀ ਖਤਮ ਕਰ ਦਾਂਗੇ ਪਹਿਲੇ ਸਟੈਪ 'ਚ ਹੀ। ਇਕਿਆਸੀ ਜਮਾ ਇੱਕ ਸੌ ਉਨਾਹਠ ਮਾਈਨਸ ਦੋ ਕਰਲੀ ਬ੍ਰੈਕਟ ਸ਼ੁਰੂ ਸੱਤ ਗੁਣਾ ਅੱਠ ਜਮਾ ਤਿੰਨ ਆ ਗਏ ਬੇਟਾ। ਦੋ ਪੰਜ ਦਸ ਤੇ ਤੇਰਾਂ ਚੋਂ ਦਸ ਗਏ ਤਿੰਨ, ਠੀਕ ਹੈ। ਛੋਟੀ ਬ੍ਰੈਕਟ ਖਤਮ ਹੋ ਗਈ। ਅੱਗੇ ਬੇਟਾ ਇਕਿਆਸੀ ਜਮਾ ਇੱਕ ਸੌ ਉਨਾਹਠ ਮਾਈਨਸ ਦੋ, ਸੱਤੂ ਅੱਠ ਛਪੰਜਾ ਤੇ ਤਿੰਨ ਉਨਾਹਠ, ਉਨਾਹਠ ਨੂੰ ਦੋ ਨਾਲ ਗੁਣਾ ਕਰਾਂਗੇ ਤਾਂ ਇੱਕ ਸੌ ਅਠਾਰਾਂ ਜਾਂ ਮਾਈਨਸ ਦੋ ਗੁਣਾ ਉਨਾਹਠ। ਆ ਲਓ ਬੇਟਾ, ਇੱਕ ਸਟੈਪ ਵਧਾਤਾ, ਠੀਕ ਹੈ। ਇਹ ਉਨਾ ਹੁਣ ਪਹਿਲਾਂ ਬੋਡਮਾਸ ਰੂਲ ਦੇ ਅਕੋਰਡਿੰਗਲੀ ਪਹਿਲਾਂ ਗੁਣਾ ਕਰਾਂਗੇ ਬੇਟਾ। ਉਨਾਹਠ ਦੂਣਾ ਇੱਕ ਸੌ ਅਠਾਰਾਂ, ਇਕਿਆਸੀ ਜਮਾ ਇੱਕ ਸੌ ਉਨਾਹਠ ਮਾਈਨਸ ਇੱਕ ਸੌ ਅਠਾਰਾਂ, ਠੀਕ ਹੈ ਬੇਟਾ। ਹੁਣ ਬੇਟਾ ਇੱਕ ਸੌ ਉਨਾਹਠ ਚੋਂ ਇੱਕ ਸੌ ਅਠਾਰਾਂ ਗਏ ਇਕਿਆਲੀ, ਇਕਿਆਸੀ ਜਮਾ ਇਕਿਆਲੀ ਬਰਾਬਰ ਇੱਕ ਸੌ ਬਾਈ ਉੱਤਰ ਆ ਗਿਆ, ਠੀਕ ਹੈ। ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ ਬੇਟਾ, ਤਾਂ ਸੀ ਵਨ ਆਲਟਰਨੇਟਿਵ 'ਚ ਇੱਕ ਸੌ ਬਾਈ ਉੱਤਰ ਦਿੰਦਾ ਪਿਆ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੋਲਾਂ। ਸਵਾਲ ਨੰਬਰ ਸੋਲਾਂ ਦੇ ਵਿੱਚ ਦੇਖੋ ਬੇਟਾ ਕੀ ਕਹਿੰਦਾ ਪਿਆ, ਦੋ ਬਟਾ ਦੋ ਪੁਆਇੰਟ ਪੰਜ ਤਕਸੀਮ ਪੁਆਇੰਟ ਪੰਜ, ਠੀਕ ਹੈ। ਤਾਂ ਆਪਾਂ ਬੇਟਾ ਕੀ ਕਰਦੇ ਆ, ਇਹਨਾਂ ਦੇ ਬਟੇ ਬਣਾ ਲੈਂਦੇ ਆ, ਸੌਖਾ ਹੋ ਜਾਊਗਾ। ਦੋ ਪੁਆਇੰਟ ਪੰਜ ਦਾ ਮਤਲਬ ਡੈਸੀਮਲ ਦੀ ਜਗ੍ਹਾ ਤੇ ਅਸੀਂ ਏਕਾ ਲਾ ਦਿੰਨੇ, ਅੱਗੇ ਜਿੰਨੇ ਅੱਖਰ ਹੁੰਦੇ ਉਹਦੇ ਜ਼ੀਰੋ। ਤਕਸੀਮ ਪੁਆਇੰਟ ਪੰਜ ਆ ਜਿਹੜਾ ਬੇਟਾ, ਤਕਸੀਮ ਪੁਆਇੰਟ ਪੰਜ, ਇਹ ਪੰਜ ਬਟਾ ਦਸ ਬਣ ਜਾਣਗੇ, ਠੀਕ ਹੈ ਬੇਟਾ। ਗੁਣਾ ਜ਼ੀਰੋ ਪੁਆਇੰਟ ਇੱਕ ਹੈ ਜਿਹੜਾ, ਇਹ ਬਣ ਜੂਗਾ ਬੇਟਾ ਇੱਕ ਬਟਾ ਦਸ, ਡੈਸੀਮਲ ਦਾ ਇੱਕ ਆ ਜੂਗਾ, ਸੱਜੇ ਹੱਥ ਜਿੰਨੇ ਅੱਖਰ ਆ ਉਹਦੀਆਂ ਜ਼ੀਰੋ ਆ ਜਾਣਗੀਆਂ, ਮਾਈਨਸ ਪੰਜ ਬਟਾ ਸੌ, ਠੀਕ ਹੈ ਬੇਟਾ। ਡੈਸੀਮਲ ਦਾ ਇੱਕ ਆ, ਸੱਜੇ ਹੱਥ ਜਿੰਨੇ ਅੰਕ ਆ ਉਹਦੀ ਜ਼ੀਰੋ। ਹੁਣ ਆ ਬੇਟਾ ਤਕਸੀਮ ਨੂੰ ਪਹਿਲਾਂ ਅਸੀਂ ਗੁਣਾ 'ਚ ਕਨਵਰਟ ਕਰ ਲਾਂਗੇ, ਠੀਕ ਹੈ। ਆ ਪੁਆਇੰਟ ਪੰਜ ਸੀ, ਇਹ ਬਣ ਗਿਆ ਪੱਚੀ ਬਟਾ ਦਸ ਗੁਣਾ ਦਸ ਬਟਾ ਪੰਜ ਗੁਣਾ ਇੱਕ ਬਟਾ ਦਸ ਮਾਈਨਸ ਪੰਜ ਬਟੇ ਸੌ। ਬੋਡਮਾਸ ਰੂਲ ਦੇ ਅਕੋਰਡਿੰਗਲੀ ਪਹਿਲਾਂ ਬੇਟਾ ਆਪਾਂ ਗੁਣਾ ਕਰਾਂਗੇ, ਦਸ ਨਾਲ ਦਸ ਕੱਟੇ ਗਏ, ਪੰਜੂ ਪੰਜਾ ਪੱਚੀ, ਠੀਕ ਹੈ, ਤੇ ਪੰਜ ਦੂਣੀ ਦਸ, ਠੀਕ ਹੈ ਬੇਟਾ। ਤੇ ਇਹ ਬਣ ਗਿਆ ਇੱਕ ਬਟਾ ਦੋ ਮਾਈਨਸ ਪੰਜ ਬਟੇ ਸੌ। ਤਾਂ ਬੇਟਾ ਅਸੀਂ ਨਾ ਕੋਸ਼ਿਸ਼ ਕਰਨੀ ਹੁੰਦੀ ਹੈ ਵੀ ਬਟਾ ਏਕੇ ਨਾਲ ਹੀ ਬਿੰਦੀਆਂ ਰਹਿ ਜਾਣ, ਠੀਕ ਹੈ। ਤਾਂ ਜਦੋਂ ਏਕੇ ਨਾਲ ਬਿੰਦੀਆਂ ਰਹਿ ਜਾਣਗੀਆਂ ਤਾਂ ਫਿਰ ਸਾਨੂੰ ਕੈਲਕੂਲੇਸ਼ਨ ਕਰਨੀ ਹੈ ਜਿਹੜੀ ਉਹ ਸੌਖੀ ਹੋ ਜੂਗੀ, ਉੱਤਰ ਕਿਉਂਕਿ ਉਹ ਪੁਆਇੰਟਾਂ 'ਚ ਦਿੰਦਾ ਪਿਆ, ਠੀਕ ਹੈ। ਅਸੀਂ ਉੱਥੇ ਹਿਸਾਬ ਲਾ ਲੈਣਾ, ਠੀਕ ਹੈ। ਜਾਂ ਤਾਂ ਇਹਦਾ ਬੇਟਾ ਇਹ ਵੀ ਹੱਲ ਹੈਗਾ ਵੀ ਤੁਸੀਂ ਇਹਦਾ ਲਘੁੱਤਮ ਲੈ ਲਓ, ਇਹਦਾ ਲਘੁੱਤਮ ਇੱਕ ਬਟਾ ਦੋ ਤੇ ਪੰਜ ਬਟਾ ਸੌ ਦਾ ਲਘੁੱਤਮ ਕਿੰਨਾ ਆ ਗਿਆ ਬੇਟਾ? ਸੌ ਆ ਗਿਆ। ਦੋ ਤੇ ਸੌ ਦਾ ਦੋ ਤੇ ਆ ਗਏ ਪੰਜਾਹ, ਪੰਜਾਹ ਏਕਮ ਪੰਜਾਹ ਮਾਈਨਸ ਸੌ ਏਕਮ ਸੌ, ਇੱਕ ਪੰਜਾ ਪੰਜਾਹ, ਇਹ ਆ ਗਿਆ ਪੰਤਾਲੀ ਬਟੇ ਸੌ। ਕਿੰਨਾ ਆ ਗਿਆ ਬੇਟਾ? ਪੰਤਾਲੀ ਬਟੇ ਸੌ। ਹੁਣ ਬੇਟਾ ਜੇ ਡੈਸੀਮਲ ਕਿਤੇ ਨਹੀਂ ਤਾਂ ਅਸੀਂ ਇੱਥੇ ਗਿਣਦੇ ਹਾਂ, ਇਹ ਏਕੇ ਨਾਲ ਬਿੰਦੀਆਂ ਹੀ ਰੱਖਣੀਆਂ ਆਪਾਂ, ਸਾਨੂੰ ਡੈਸੀਮਲ ਲਾਉਣਾ ਸੌਖਾ ਹੁੰਦਾ। ਇੱਕ ਦੋ, ਦੋ ਹੱਥ ਇੱਧਰ ਚੱਲ ਜੂਗਾ ਤੇ ਇਹ ਆਜੂ ਜ਼ੀਰੋ ਦਸ਼ਮਲਵ ਚਾਰ ਪੰਜ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ, ਜ਼ੀਰੋ ਦਸ਼ਮਲਵ ਚਾਰ ਪੰਜ ਕਿੱਥੇ ਦਿੰਦਾ ਪਿਆ? A one ਹੀ ਜਿਹੜਾ ਬੇਟਾ ਜ਼ੀਰੋ ਦਸ਼ਮਲਵ ਚਾਰ ਪੰਜ ਆਉਂਦਾ ਪਿਆ, A one ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਰਾਂ। ਸਵਾਲ ਨੰਬਰ ਸਤਾਰਾਂ ਵੀ ਧਿਆਨ ਦੇ ਨਾਲ ਦੇਖੋ ਬੇਟਾ, ਕੁਝ ਖਾਸ ਨਹੀਂ ਹੈਗਾ ਇਹਦੇ ਵਿੱਚ, ਬਸ ਬੋਡਮਾਸ ਰੂਲ ਦੇ ਅਕੋਰਡਿੰਗਲੀ ਪਹਿਲਾਂ ਆਪਾਂ ਤਕਸੀਮ ਫਿਰ ਗੁਣਾ, ਠੀਕ ਹੈ। ਦਸ ਜਮਾ ਚਾਰ ਤਕਸੀਮ ਦੋ, ਦੋ ਹੀ ਰਹਿ ਗਏ, ਮਾਈਨਸ ਤਿੰਨ ਦੂਣੀ ਛੇ, ਗੁਣਾ ਅਲੱਗ ਕਰ ਲਈ, ਜਮਾ ਚਾਰ ਤਕਸੀਮ ਦੋ, ਦੋ ਹੀ ਰਹਿ ਗਏ ਬੇਟਾ, ਗੁਣਾ ਦੋ ਮਾਈਨਸ ਚਾਰ, ਠੀਕ ਹੈ ਬੇਟਾ। ਆਹ ਤਕਸੀਮ ਆਪਾਂ ਪਹਿਲਾਂ ਹੱਲ ਕਰ ਲਈ, ਤਾਂ ਚਾਰ ਤਕਸੀਮ ਦੋ, ਇਦੂ ਬਾਅਦ ਦੇ ਵਿੱਚ ਬੇਟਾ ਆਪਾਂ ਗੁਣਾ ਹੱਲ ਕਰ ਲਾਂਗੇ। ਇਹ ਬਣ ਗਿਆ ਦਸ ਜਮਾ ਦੋ ਮਾਈਨਸ ਛੇ ਜਮਾ ਚਾਰ ਮਾਈਨਸ ਚਾਰ। ਹੁਣ ਬੇਟਾ ਜਮਾ ਦੇ ਅਲੱਗ ਕਰ ਲਓ, ਦਸ ਤੇ ਦੋ ਬਾਰਾਂ ਤੇ ਚਾਰ ਸੋਲਾਂ, ਜਮਾ ਦੇ ਸੋਲਾਂ ਹੋ ਗਏ ਸੋਲਾਂ ਤੇ ਮਾਈਨਸ ਦੇ ਦਸ, ਮਾਈਨਸ ਦੇ ਛੇ ਤੇ ਮਾਈਨਸ ਦੇ ਚਾਰ, ਸੋਲਾਂ ਮਾਈਨਸ ਦਸ ਬਰਾਬਰ ਛੇ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰ ਲੈਂਦੇ ਆ। ਸੀ ਵਨ ਆ ਜਿਹੜਾ ਬੇਟਾ ਛੇ ਦਿੰਦਾ ਪਿਆ, ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਰਾਂ। ਸਵਾਲ ਨੰਬਰ ਅਠਾਰਾਂ ਦੇ ਵਿੱਚ ਬੇਟਾ ਪੰਜ ਤਕਸੀਮ ਪੰਜ ਜਮਾ ਪੰਜ ਗੁਣਾ ਪੰਜ ਮਾਈਨਸ ਪੰਜ। ਤਾਂ ਬੇਟਾ ਪਹਿਲਾਂ ਤਕਸੀਮ ਕਰਾਂਗੇ ਆਪਾਂ, ਠੀਕ ਹੈ, ਇੱਕ ਸਟੈਪ ਘਟਾ ਲੈਨੇ। ਪੰਜ ਤਕਸੀਮ ਪੰਜ ਇੱਕ ਆ ਗਿਆ, ਇੱਕ ਜਮਾ ਪੰਜ ਗੁਣਾ ਪੰਜ ਮਾਈਨਸ ਪੰਜ, ਠੀਕ ਹੈ। ਇਦੂ ਬਾਅਦ ਚ ਆਪਾਂ ਗੁਣਾ ਕਰਾਂਗੇ, ਇੱਕ ਜਮਾ ਪੱਚੀ ਮਾਈਨਸ ਪੰਜ, ਇਦੂ ਬਾਅਦ ਚ ਆਪਾਂ ਪੱਚੀ ਤੇ ਇੱਕ ਛੱਬੀ, ਛੱਬੀ ਮਾਈਨਸ ਪੰਜ ਇੱਕੀ ਆ ਗਏ ਬੇਟਾ, ਛੱਬੀ ਮਾਈਨਸ ਪੰਜ, ਠੀਕ ਹੈ, ਛੱਬੀ ਮਾਈਨਸ ਪੰਜ ਬਰਾਬਰ ਇੱਕੀ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ, ਸੀ ਵਨ ਇੱਕੀ ਉੱਤਰ ਦਿੰਦਾ ਪਿਆ, ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਤਾਂ ਬੇਟਾ ਇਹ ਸੀਗਾ ਸਵਾਲ ਨੰਬਰ ਅਠਾਰਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ ਹੈ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।